ਨਮੋਹੁ ਹਰੀ ਆਦਿ ਗੁਰੂ ਨਮਨਾਸੀ, ਨਮੋਹੁ ਹਰੀ ਜਗਤ ਗੁਰੂ ਸਰਵਾਸੀ। ਨਮੋਹੁ ਹਰੀ ਮੂਲ ਗੁਰੂ ਜਗਤਾਸੇ, ਨਮੋਹੁ ਹਰੀ ਗੁਰੂ ਬ੍ਰਹਮ ਪ੍ਰਕਾਸ਼ੇ। ਨਮੋਹੁ ਹਰੀ ਨਾਮ ਗੁਰੂ ਪ੍ਰਗਟਾਸੀ, ਨਮੋਹੁ ਹਰੀ ਯੋਗ ਗੁਰੂ ਅਗਨਾਸੀ। ਨਮੋਹੁ ਹਰੀ ਬ੍ਰਹਮ ਗੁਰੂ ਪ੍ਰੇਰਣੰਗੇ, ਨਮੋਹੁ ਹਰੀ ਗੁਰੂ ਬ੍ਰਹਮ ਗੁਰ ਗੰਗੇ। ਨਮੋਹੁ ਹਰੀ ਜਗਤ ਅੰਧ ਉਰਜਾਸੇ, ਨਮੋਹੁ ਹਰੀ ਸੰਤ ਮੁਨੀ ਜਨ ਖਾਸੇ। ਨਮੋਹੁ ਹਰੀ ਅੰਤ ਆਰੰਭ ਸਦੈਮੇ, ਨਮੋਹੁ ਹਰੀ ਅਸੰਭਵ ਸੰਭ ਕਰੈਮੇ। ਨਮੋਹੁ ਹਰੀ ਕੀਰਤਨ ਤਨ ਕਿਰਿਆਸੇ, ਨਮੋਹੁ ਹਰੀ ਭਵਜਨ ਭਜਨ ਤਰਾਸੇ। ਨਮੋਹੁ ਹਰੀ ਮੁਕਤ ਰੂਪ ਸ਼ਰਣੰਤੇ, ਨਮੋਹੁ ਹਰੀ ਆਦਿ ਅੰਤ ਬਿਨੰਤੇ। ਨਮੋਹੁ ਹਰੀ ਚਿੰਤਨ ਚਿੰਤ ਮਟੰਗੇ, ਨਮੋਹੁ ਹਰੀ ਸਰਬ ਆਸ ਪੂਰਣੰਗੇ। ਨਮੋਹੁ ਹਰੀ ਸਰਬ ਵਿਸ਼ਵ ਕਰੁਣਾਸੇ, ਨਮੋ ਸ਼੍ਰੀ ਸੂਰ ਅੰਤਰਗਤ ਸਾਸੇ। ਨਮੋਹੁ ਹਰੀ ਬਲੀ ਵੀਰ ਜੋਧੰਤੇ, ਨਮੋਹੁ ਹਰੀ ਨਾਸ਼ ਪੀਤ ਕ੍ਰੋਧੰਤੇ। ਨਮੋਹੁ ਹਰੀ ਗਵਨਕਾਰ ਲੋ ਬੰਗੀ, ਨਮੋਹੁ ਹਰੀ ਮੁਕਤ ਮੂੜ ਹਮ ਤੰਗੀ। ਨਮੋਹੁ ਹਰੀ ਸਕਲ ਹਰਨ ਸੰਸਾਸੇ, ਨਮੋਹੁ ਹਰੀ ਕਾਮ ਸ਼ਬਦ ਗੁਰ ਨਾਸੇ। ਨਮੋਹੁ ਹਰੀ ਮੋਕਸ਼ ਮੋਕਸ਼ੰਗੇ, ਨਮੋਹੁ ਹਰੀ ਹੰਕਾਰ ਨਾਸ਼ ਸਕਲੰਗੇ। ਨਮੋਹੁ ਹਰੀ ਆਦਿ ਖਸਮ ਮਾਇੰਗੀ, ਨਮੋ ਗੁਰ ਪਾਰ ਬ੍ਰਹਮ ਪਾਰੰਗੀ। ਨਮੋਹੁ ਹਰੀ ਮੁਕਤ ਰੂਪ ਮਾਇਆਸੇ, ਨਮੋਹੁ ਹਰੀ ਅੰਧਮ ਕੂਪ ਵਿਨਾਸੇ। ਨਮੋਹੁ ਹਰੀ ਵੇਦ ਗ੍ਰੰਥ ਵਿਆਖਿਆਤੀ, ਨਮੋਹੁ ਹਰੀ ਸਕਲ ਦੇਵ ਸ਼ਰਣਾਤੀ। ਨਮੋਹੁ ਹਰੀ ਮੁਕਤ ਚਰਾਸ ਜਹਾਨੇ, ਨਮੋਹੁ ਹਰੀ ਅਮਰ ਤਤ ਪਰਦਾਨੇ। ਨਮੋਹੁ ਹਰੀ ਦਾਸ ਜਨੈ ਵਿਸ਼ਵਾਸੀ, ਨਮੋਹੁ ਹਰੀ ਸਦਾ ਆਨੰਦ ਰੂਪਾਸੀ। ਨਮੋਹੁ ਹਰੀ ਪਰਮਾਨੰਦ ਅਵਿਅਕਤੇ, ਨਮੋਹੁ ਹਰੀ ਦੀਨ ਮਦਾਤ ਸਸ਼ਕਤੇ। ਨਮੋਹੁ ਹਰੀ ਆਦਿ ਗੁਰੂ ਨਿਰਨਾਸੀ, ਨਮੋਹੁ ਹਰੀ ਗੁਰੂ ਬ੍ਰਹਮ ਮੂਲਾਸੀ। ਨਮੋਹੁ ਹਰੀ ਧਿਆਨ ਗੁਰੂ ਧਿਆਨੰਤੇ, ਨਮੋਹੁ ਹਰੀ ਗਿਆਨ ਗੁਰੂ ਗੈਨੰਤੇ।
ਨਮੋ ਹਰੀ ਸ਼ਾਸਨ ਪਤ ਰਾਜਾਮੀ, ਨਮੋ ਹਰੀ ਭੀਖਮ ਭੀਖ ਦਿਨਾਮੀ। ਨਮੋ ਹਰੀ ਮਰਣ ਰਹਿਤ ਮਾਯੰਗੇ, ਨਮੋ ਹਰੀ ਦਾਸਨ ਗੁਣੈ ਪ੍ਰਦੰਗੇ। ਨਮੋ ਹਰੀ ਗੋਵਿੰਦ ਇੰਦਨ ਯੰਤੇ, ਨਮੋ ਹਰੀ ਤਤ ਸਿਰਜੰਤ ਭਗਵੰਤੇ। ਨਮੋ ਹਰੀ ਈਸ਼ਵਰ ਐਸ਼ਵਰ ਵਰਣੇ, ਨਮੋ ਹਰੀ ਤਾਪ ਤੇਜ ਆਮਰਣੇ। ਨਮੋ ਹਰੀ ਸਦਾ ਨੰਦ ਸਦਵਾਸੀ, ਨਮੋ ਹਰੀ ਨਾਸ਼ਹੀਣ ਅਵਿਨਾਸ਼ੀ। ਨਮੋ ਹਰੀ ਸਦੈਵੰ ਏਕ ਵਸਤੰਗੇ, ਨਮੋ ਹਰੀ ਸਕਲਮ ਰਾਗ ਖੰਡੰਗੇ। ਨਮੋ ਹਰੀ ਨਮੋ ਹਰੀ ਦਵੇਸ਼ਹੀਣ ਈਰਸ਼ਾਸੇ, ਨਮੋ ਹਰੀ ਸਕਲ ਮੁਖੈ ਉਪਮਾਸੇ। ਨਮੋ ਹਰੀ ਸਰਬ ਦੇਹਨ ਮੈਂ ਤਾਲੇ, ਨਮੋ ਹਰੀ ਸਕਲ ਕਾਲ ਪਖਸ਼ਾਲੇ। ਨਮੋ ਹਰੀ ਸਕਲੈ ਜਗਤਮ ਊਰਜੇ, ਨਮੋ ਹਰੀ ਕਲਾਤੀਤ ਸੰਪੂਰਜੇ। ਨਮੋ ਹਰੀ ਭਿੰਨਮ ਰੂਪ ਨਿਰਾਲੇ, ਨਮੋ ਹਰੀ ਦਿਆਲ ਬ੍ਰਹਮ ਕਿਰਪਾਲੇ। ਨਮੋ ਹਰੀ ਪਰਮ ਪੁਰਖ ਬ੍ਰਹਮੇਸ਼ਵਰ, ਨਮੋ ਹਰੀ ਜਗਤਕਾਰ ਜਗਦੀਸ਼ਵਰ। ਨਮੋ ਹਰੀ ਸਮਾਦਿਸਤ ਸਭ ਸ਼ੀਸ਼ਨ, ਨਮੋ ਹਰੀ ਵਿਅੰਜ ਪੂਜ ਭੂਮੀਸ਼ਨ। ਨਮੋ ਹਰੀ ਨਿਰਗਰਭਕਾਰ ਗਰਭਾਦੀ, ਨਮੋ ਹਰੀ ਸਰਬ ਲੋਕ ਪੂਜਾਦੀ। ਨਮੋ ਹਰੀ ਪਰਾਕਾਰ ਪਰਣਤਾਸੀ, ਨਮੋ ਹਰੀ ਰਮਣ ਨਾਥ ਪੈ ਨਾਸੀ। ਰਮੋ ਨਮੋ ਹਰੀ ਆਦ ਜੁਗਾਦਨ ਏਕੇ, ਨਮੋ ਗੁਰ ਅਨਾਦ ਅਨੰਤ ਅਰੇਖੇ। ਨਮੋ ਹਰੀ ਸੰਤ ਪੁਰੰਤਨ ਆਇਨ, ਨਮੋ ਹਰੀ ਮੁਨੀਵਰ ਤਨੀਵਰ ਆਇਨ। ਨਮੋ ਹਰਿ ਫਕਰ ਫਿਕਰ ਮੁਕੰਤੇ, ਨਮੋ ਹਰਿ ਕਸ਼ਟ ਨਿਵਾਰਣ ਅੰਤੇ। ਨਮੋ ਹਰਿ ਪਾਪ ਨਿਵਾਰਣ ਬਖਸ਼ੀ, ਨਮੋ ਹਰਿ ਸ਼ਾਪ ਵਿਦਾਰਣ ਅਕਸ਼ੀ। ਨਮੋ ਹਰਿ ਸ਼ੋਕ ਨਿਵਾਰਣ ਦੇਵੰ, ਨਮੋ ਹਰਿ ਰੋਗ ਨਿਵਾਰਣ ਸੇਵੰ। ਨਮੋ ਹਰਿ ਪਰਮ ਤਤ ਅਮਰਾਗੀ, ਨਮੋ ਹਰਿ ਧਰਮ ਧਰਮਾਤਮ ਹਾਜੀ। ਨਮੋ ਹਰਿ ਸਭਹਿਨ ਆਤਮ ਮੂਲੇ, ਨਮੋ ਹਰਿ ਵਿਸ਼ਵ ਸੰਥਾਪ ਅਨਕੂਲੇ। ਨਮੋ ਹਰਿ ਹੀਣ ਸਥਾਪਨ ਪ੍ਰਵਣੇ, ਨਮੋ ਹਰਿ ਸਰਬ ਸਥਾਪਨ ਕਰਵਣੇ। ਨਮੋ ਹਰਿ ਸਰਬ ਵਿਆਪ ਨਾਰਾਇਣ, ਨਮੋ ਹਰਿ ਸਤ ਸਨਾਤਨ ਕਾਇਣ। ਨਮੋ ਹਰਿ ਵਿਕਾਰ ਖੰਡਾਸਨ ਬੋਧੀ, ਨਮੋ ਹਰਿ ਪਰਮ ਸਿੰਘਾਸਨ ਯੋਗੀ।
ਨਮੋ ਹਰਿ ਸਰਬ ਵਿਨਾਸ਼ ਅਕਾਲੇ, ਨਮੋ ਹਰਿ ਸਕਲ ਉਪਮਾਸ ਸਦਾਲੇ। ਨਮੋ ਹਰਿ ਸਰਬ ਸੰਚਾਸੀ ਦਾਤੇ, ਨਮੋ ਹਰਿ ਵਿਘਨ ਵਿਨਾਸ਼ਨ ਆਸੇ। ਨਮੋ ਹਰਿ ਦੇਵ ਪੁਜਾਦ ਅਰਾਧੇ, ਨਮੋ ਹਰਿ ਮਿੱਤਰ ਮਿੱਤਰਾਸਨ ਰਾਗੇ। ਨਮੋ ਹਰਿ ਸਤਿਗੁਰ ਸਾਸ ਜਹਾਨੇ, ਨਮੋ ਹਰਿ ਮੁਕਤ ਪ੍ਰਦਾਸ ਵਿਦਨਾਨੇ। ਨਮੋ ਹਰਿ ਅਨੰਤ ਸਦਾ ਸੰਗ ਨੰਦੇ, ਨਮੋ ਹਰਿ ਸੁਖ ਪ੍ਰਦਾਸੰ ਸੰਗੇ। ਨਮੋ ਹਰਿ ਪਰਮ ਵਿਨਾਸ਼ੰ ਗਿਆਨੀ, ਨਮੋ ਹਰਿ ਮਤ ਪ੍ਰਦਾਸੀ ਧਿਆਨੀ। ਨਮੋ ਹਰਿ ਸਕਲ ਦੈਵ ਦੈਵੀਸ਼ੰ, ਨਮੋ ਹਰਿ ਸਰਬ ਬ੍ਰਹਮ ਤੇਤੀਸ਼ੰ। ਨਮੋ ਨਮ ਨਮਸਕਾਰ ਡੰਡੌਤੰ, ਨਮੋ ਨਮ ਨਮਸਕਾਰ ਸਰਜੋਤੰ। ਨਮੋ ਨਮ ਨਮਸਕਾਰ ਡੰਡੌਤੰ, ਨਮੋ ਨਮ ਨਮਸਕਾਰ ਸਰਜੋਤੰ। ਓਮ ਨਮੋ ਪਰਮ ਗੁਰੂ ਦੇਵ ਗੁਰੂ ਦਾਨਵ ਗੁਰੂ ਗੰਧਰਵ ਗੁਰੂ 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 ਮੁਨੀ ਗੁਰੂ ਜਨੈ ਗੁਰੂ ਮਨੈ ਗੁਰੂ ਸਰੈ ਗੁਰੂ ਸਵਰੈ ਗੁਰੂ ਅਰੈ ਗੁਰੂ ਅਮਰੈ ਗੁਰੂ ਜਰੈ ਗੁਰੂ ਪਰੈ ਗੁਰੂ ਹਰੈ ਗੁਰੂ ਹਰੈ ਗੁਰੂ ਹਰੇ ਗੁਰੂ ਹਰੇ ਗੁਰੂ ਹਰੇ ਗੁਰੂ ਸਰਬੰ ਕਿਰਪਰੇ ਗੁਰੂ। ਹਰੀ ਗੁਰੂ ਹਰੀ ਗੁਰੂ ਬ੍ਰਹਮ ਗਿਆਨ ਧਰੀ ਗੁਰੂ ਸ਼੍ਰੀ ਗੁਰੂ ਸ਼੍ਰੀ ਗੁਰੂ ਮ੍ਰਿਤੰ ਆਮਰੀ ਗੁਰੂ। ਸਤਿਪੁਰਖੰ ਪਾਰ ਬ੍ਰਹਮ ਸ਼੍ਰੀ ਸਤਿਗੁਰੂ। ਪ੍ਰਥਮ ਗੁਰੂ ਹਰਿ ਪਾਰ ਬ੍ਰਹਮ ਕੰਤਰੂ, ਅਭੈ ਗੁਰੂ ਨਿਰਭੈ ਸਹਵੈ ਗੁਰੂ, ਅਜੈ ਗੁਰੂ ਨਿਰਸ਼ਸਤਰ ਵਿਜੈ ਗੁਰੂ, ਪ੍ਰਭੈ ਗੁਰੂ ਇਸ਼ਟੰ ਸਹਵੈ ਗੁਰੂ ਸਵੈ ਗੁਰੂ, ਆਤਮ ਗਿਆਨ ਪ੍ਰਗਟਵੈ ਗੁਰੂ, ਆਤਮ ਗਿਆਨ ਪ੍ਰਗਟਵੈ ਗੁਰੂ। ਨਮਸਤੰ ਹਰੀ ਬ੍ਰਹਮ ਅਨਾਦਿ ਬ੍ਰਹਮ ਰੂ। ਨਮੋ ਗੁਰੂ ਨਮਾ ਗੁਰੂ ਅਮਾ ਗੁਰੂ ਹਮਾ ਗੁਰੂ ਸ਼ਮਾ ਗੁਰੂ ਸਦਮਾ ਗੁਰੂ। ਹਰੋ ਬ੍ਰਹਮਾ ਤਮਾ ਗੁਰੂ। ਨਮੋ ਗੁਰੂ ਨਮਾ ਗੁਰੂ ਅਮਾ ਗੁਰੂ ਹਮਾ ਗੁਰੂ ਸ਼ਮਾ ਗੁਰੂ। ਹਰੋ ਭੰਡਾ ਤਮਾ ਗੁਰੂ। ਵਿਰਾਮੰ ਮੂਲ ਨਮਸਕਾਰ ਨਿਰੰਜਨ। ਅਸ਼ਟ ਪੈਰ ਸ੍ਰੀ ਬ੍ਰਹਮ ਸਿਮਰਾਵੋ, ਅੰਤੈ ਮੋਖ ਚੁਰਾਸੀ ਖੰਡਨ। ਵਿਰਾਮੰ ਮੂਲ ਨਮਸਕਾਰ ਨਿਰੰਜਨ। ਅਸ਼ਟ ਪੈਰ ਸ੍ਰੀ ਬ੍ਰਹਮ ਸਿਮਰਾਵੋ, ਅੰਤੈ ਮੋਖ ਚੁਰਾਸੀ ਖੰਡਨ। ਵਿਰਾਮੰ ਮੂਲ ਵੰਦਨਾ ਨਿਰੰਜਨ।